ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਦਰਸ਼ਨ ਪਰਸਨ ਸਰਸਨ ਹਰਸਨ, ਰੰਗ ਰੰਗੀ ਕਰਤਾਰੀ ਰੇ। ਧੰਨ ਵਾਹਿਗੁਰੂ ਸਾਹਿਬ ਜੀਓ। ਪੌੜੀ। ਜਿਸ ਅੰਤਰ ਹਿਰਦਾ ਸੁਧ ਹੈ, ਤਿਸ ਜਨ ਕੋ ਸਭ ਨਮਸਕਾਰੀ। ਜਿਸ ਅੰਦਰ ਨਾਮ ਨਿਧਾਨ ਹੈ, ਤਿਸ ਜਨ ਕੋ ਹੋਂ ਬਲਿਹਾਰੀ। ਜਿਸ ਅੰਦਰ ਬੁੱਧ ਵਿਵੇਕ ਹੈ, ਹਰ ਨਾਮ ਮੁਰਾਰੀ। ਸੋ ਸਤਿਗੁਰ ਸਭਨਾ ਕਾ ਮਿਤ ਹੈ, ਸਭ ਤਿਸੈ ਪਿਆਰੀ। ਸਭ ਆਤਮ ਰਾਮ ਪਸਾਰਿਆ, ਗੁਰ ਬੁੱਧ ਵਿਚਾਰੀ। ਸਭ ਆਤਮ ਰਾਮ ਪਸਾਰਿਆ, ਗੁਰ ਬੁੱਧ ਵਿਚਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਕਾਇਨਾਤ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਰਹਿਬਰ ਗੁਰਤਾ ਗੱਦੀ ਦੇ ਸੁਭਾਏ ਮਾਨ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਹਜ਼ੂਰੀ ਦੇ ਵਿੱਚ ਸੰਧਿਆ ਵੇਲੇ ਦੇ ਸਜੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਇਹ ਸੁਭਾਗ ਸਮਾਂ ਜੋ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਨਿਵਾਜਿਆ ਹੈ।
ਵਡਹੰਸ ਰਾਗ ਦੇ ਵਿੱਚ ਉਚਾਰਨ ਕੀਤੀ ਹੋਈ ਵਾਰ, ਜਿਸ ਵਿੱਚ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਉਚਾਰਨ ਕੀਤੇ ਹੋਏ ਪਾਵਨ ਪਵਿੱਤਰ ਸ਼ਲੋਕ ਅਤੇ ਪੌੜੀਆਂ ਦੀ ਵਿਚਾਰ ਆਪਾਂ ਕਰ ਰਹੇ ਹਾਂ। ਪਿਛਲੇ ਦੀਵਾਨਾਂ ਤੱਕ ਨੌ ਨੰਬਰ ਪੌੜੀ ਦੇ ਦੋ ਸ਼ਲੋਕਾਂ ਦੀ ਵਿਚਾਰ ਹੋਈ ਹੈ, ਜਿਸ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ ਸੀ ਕਿ ਰਤਨਾਂ ਦੀ ਪਰਖ ਕਰਨ ਵਾਲਾ ਬੰਦਾ ਹੀ ਰਤਨ ਨੂੰ ਪਰਖ ਸਕਦਾ ਹੈ। ਜਿਸ ਨੂੰ ਪਤਾ ਹੀ ਨਹੀਂ ਕਿ ਰਤਨ ਹੈ, ਹੀਰਾ ਹੈ, ਕੀ ਹੈ, ਉਹ ਬਿਆਨ ਕਿਵੇਂ ਕਰ ਸਕਦਾ, ਦੱਸ ਹੀ ਨਹੀਂ ਸਕਦਾ। ਜਦੋਂ ਕੋਈ ਰਤਨ ਆਪਾਂ ਜੌਹਰੀ ਦੇ ਕੋਲ ਲੈ ਕੇ ਜਾਂਦੇ ਹਾਂ ਤੇ ਜੌਹਰੀ ਪਰਖ ਕਰਦਾ ਹੈ ਕਿ ਇਹ ਨਕਲੀ ਹੈ ਜਾਂ ਅਸਲੀ ਹੈ। ਸੋਨੇ ਦੀ ਪਰਖ ਕਰਨ ਵਾਸਤੇ ਸੁਨਿਆਰ ਦੇ ਕੋਲ ਚਲੇ ਜਾਂਦੇ ਹਾਂ, ਉਹ ਰਗੜ ਕੇ ਚੈੱਕ ਕਰਦਾ ਹੈ ਕਿ ਅਸਲੀ ਹੈ ਜਾਂ ਨਕਲੀ ਹੈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਦਾ ਪਾਵਨ ਪਵਿੱਤਰ ਬਚਨ ਦਾਤਾ ਜੀ ਕਹਿਣ ਲੱਗੇ, ਇਸ ਜਗਤ ਦੇ ਅੰਦਰ, ਸਮਾਜ ਅੰਦਰ, ਦੁਨੀਆ ਦੇ ਅੰਦਰ ਹਰੇਕ ਜੀਵ ਆਪਣੇ ਮੁਤਾਬਕ ਜੀਵਨ ਢਾਲਦਾ ਹੈ, ਪਰ ਜਿਨ੍ਹਾਂ ਦਾ ਜੀਵਨ ਗੁਰੂ ਮੁਤਾਬਕ ਢਲਦਾ ਹੈ ਤਾਂ ਉਹ ਆਪਣੇ ਜੀਵਨ ਨੂੰ ਹੀਰਾ ਬਣਾ ਲੈਂਦੇ ਨੇ, ਉਹ ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੇ ਹਨ। ਇਸੇ ਕਰਕੇ ਸਤਿਗੁਰੂ ਮਹਾਰਾਜ ਜੀ ਕਿਰਪਾ ਵੀ ਕੀਤੀ ਹੈ ਕਿ ਹੀਰੇ ਜੈਸਾ ਜਨਮ ਹੈ ਕੋਡੀ ਬਦਲੈ ਜਾਏ। ਹੈ ਤਾਂ ਹੀਰਿਆਂ ਵਰਗਾ ਜਨਮ, ਪਰ ਕੋਡੀਆਂ ਦੇ ਭਾਵ ਬੰਦਾ ਵੇਚ ਕੇ ਚਲਾ ਜਾਂਦਾ ਹੈ। ਹੁਣ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ, ਜਿਸ ਅੰਤਰ ਹਿਰਦਾ ਸੁੱਧ ਹੈ ਤਿਸ ਜਨ ਕੋ ਸਭ ਨਮਸਕਾਰੀ। ਜਿਨ੍ਹਾਂ ਦਾ ਹਿਰਦਾ ਪਰਮਾਤਮਾ ਦੇ ਸ਼ਬਦ ਦੇ ਨਾਲ, ਗਿਆਨ ਦੇ ਨਾਲ ਬਿਲਕੁਲ ਪਵਿੱਤਰ ਹੋ ਗਿਆ, ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਤਿਸ ਜਨ ਕੋ ਸਭ ਨਮਸਕਾਰੀ। ਮੈਂ ਉਸ ਵਾਹਿਗੁਰੂ ਪਰਮਾਤਮਾ ਨੂੰ ਨਮਸਕਾਰ ਕਰਦਾ ਹਾਂ, ਬਲਿਹਾਰਨੇ ਸਦਕੇ ਕਹਿੰਦਾ ਵਾਂ, ਦਾਤਾ ਜੀ ਤੁਹਾਡੀ ਕਿਰਪਾ ਹੋਈ, ਤੁਹਾਡੀ ਰਹਿਮਤ ਹੋਈ। ਨਹੀਂ ਤਾਂ ਮਨੁੱਖ ਸੁੱਖ ਲੈਣ ਦੇ ਵਾਸਤੇ ਤੀਰਥਾਂ ਦਾ ਰਟਨ ਵੀ ਕਰਦੇ ਨੇ, ਉਹਨਾਂ ਦੇ ਮਨਾਂ ਦਾ ਖਿਆਲ ਹੈ ਕਿ ਜੇਕਰ ਆਪਾਂ ਤੀਰਥ ਇਸ਼ਨਾਨ ਕਰਾਂਗੇ, ਅੰਦਰ ਨਿਰਮਲ ਹੋਏਗਾ, ਅੰਦਰ ਪਵਿੱਤਰ ਹੋਏਗਾ। ਪਰ ਇਹ ਸਾਡਾ ਹੈ ਭੁਲੇਖਾ। ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਪੜ੍ਹਦੇ ਹਾਂ, ਉੱਥੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ। ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਕਹਿਣ ਲੱਗੇ ਦੁਨੀਆ ਦੇ ਲੋਕ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਨੇ, ਕੋਈ ਮੱਸਿਆ ਨਹਾਉਂਦਾ ਹੈ ਤੇ ਕੋਈ ਪੂਰਨਮਾਸੀਆਂ ਜਾਂਦਾ ਹੈ। ਬਾਕੀ ਹਰੇਕ ਲੋਕ ਆਪਣੇ ਪਾਪ ਧੋਣ ਦੇ ਵਾਸਤੇ ਉੱਥੇ ਜਾਂਦਾ ਹੈ। ਪਰ ਸੁਭਾਵਿਕ ਗੱਲ ਹੈ, ਦਾਤਾ ਜੀ ਕਹਿਣ ਲੱਗੇ ਪਾਣੀ ਚੇਤਨਾ ਧੋਪਈ ਮੁਖ ਪੀਤੈ ਤਿਖ ਜਾਏ। ਪਾਣੀ ਸਾਡੇ ਮਨ ਨੂੰ ਥੋੜੀ ਸਾਫ਼ ਕਰਨ ਲੱਗਾ ਹੈ, ਪਾਣੀ ਸਾਡੇ ਮਨ ਨੂੰ ਪਵਿੱਤਰ ਨਹੀਂ ਕਰਨ ਲੱਗਾ। ਪਾਣੀ ਦੇ ਨਾਲ ਸਾਡਾ ਤਨ ਦੀ ਮੈਲ ਉਤਰ ਸਕਦੀ ਹੈ, ਪਰ ਮਨ ਦੀ ਮੈਲ ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਉਤਰੇਗੀ। ਪਾਣੀ ਚੇਤਨਾ ਧੋਪਈ ਮੁਖ ਪੀਤੈ ਤਿਖ ਜਾਏ। ਪਾਣੀ ਪੀਣ ਦੇ ਨਾਲ ਤ੍ਰੇਹ ਤਾਂ ਮਿਟ ਜਾਂਦੀ ਹੈ, ਪਿਆਸ ਮਿਟ ਜਾਏਗੀ, ਪਰ ਦਾਤਾ ਜੀ ਕਹਿਣ ਲੱਗੇ ਸਾਡਾ ਮਨ ਥੋੜੀ ਪਵਿੱਤਰ ਹੋਣ ਲੱਗਾ ਹੈ। ਜੇਕਰ ਮਨ ਨੂੰ ਪਵਿੱਤਰ ਕਰਨਾ ਹੈ ਤਾਂ ਗੁਰੂ ਦੇ ਸ਼ਬਦ ਦਾ ਸਹਾਰਾ ਲੈਣਾ ਪਵੇਗਾ। ਨਹੀਂ ਤਾਂ ਸਾਰੰਗ ਰਾਗ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦਾ ਬਹੁਤ ਪਿਆਰਾ ਵਚਨ ਆਉਂਦਾ ਹੈ, ਜਿਹਦੇ ਦਾਤਾ ਜੀ ਕਹਿਣ ਲੱਗੇ ਮਨੋ ਜ ਅੰਧੇ ਕੂਪ ਕਹਿਆ ਬਿਰਦ ਨਾ ਜਾਣਨੀ। ਕਹਿਣ ਲੱਗੇ ਮਨ ਦੇ ਪਿੱਛੇ ਲੱਗਣ ਵਾਲਾ ਬੰਦਾ ਜਿਹੜਾ ਹੈ ਉਹਦੇ ਜੀਵਨ ਦੇ ਵਿੱਚ ਬਿਲਕੁਲ ਹਨੇਰਾ ਹੀ ਹਨੇਰਾ ਹੈ। ਤੇ ਮਨਮੁਖੀ ਬੰਦੇ ਨੂੰ ਜਿੰਨਾ ਮਰਜ਼ੀ ਸਮਝਾ ਕੇ ਵੇਖ, ਉਹ ਗੱਲ ਸਮਝੇਗਾ ਨਹੀਂ, ਉਹਨੇ ਅਣਗਹਿਲੀ ਕਰ ਦੇਣੀ ਹੈ, ਸਾਡੀ ਗੱਲ ਨੂੰ ਕੱਟ ਦੇਵੇਗਾ, ਆਪਣੀ ਗੱਲ ਅੱਗੇ ਰੱਖੇਗਾ, ਕਿਉਂਕਿ ਮਨ 'ਚ ਹਨੇਰਾ ਹੈ। ਮਨੋ ਜੇ ਅੰਧੇ ਕੂਪ ਕਹਿਆ ਬਿਰਦ ਨਾ ਜਾਣਨੀ, ਮਨ ਅੰਧੈ ਉਂਧੈ ਕਵਲ ਦਿਸਣ ਖਰੇ ਕਰੂਪ। ਉਹ ਬੜੇ ਕਰੁੱਝੇ ਦਿਸਦੇ ਨੇ, ਬੜੇ ਮਾੜੇ ਭੈੜੇ ਜੀਵਨ ਵਾਲੇ ਦਿਸ ਰਹੇ ਨੇ। ਮਨੋ ਜੰਦੇ ਕੂਪ ਕਹਿਆ ਬਿਰਦ ਨਾ ਜਾਣਨੀ, ਮਨ ਅੰਧੈ ਉਂਧੈ ਕਵਲ ਦਿਸਣ ਖਰੇ ਕਰੂਪ। ਇਕ ਨਾ ਨਾਦ ਨਾ ਵੇਦ ਨਾ ਗੀ ਰਸ, ਰਸ ਕਸ ਨਾ ਜਨੰਤ, ਇਕ ਨਾ ਸੁਧ ਨਾ ਬੁੱਧ ਨਾ ਅਕਲ ਸਰ, ਅੱਖਰ ਕਾ ਭਿਓ ਨਾ ਲਹੰਤ, ਨਾਨਕ ਸੇ ਨਰ ਅਸਲ ਖਰ, ਜੇ ਬਿਨ ਗੁਣ ਗਰਭ ਕਰੰਤ।
ਇਹ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰੀ ਹੁੰਦਾ ਹੈ। ਘਰ ਬਾਣੀ ਪੜ੍ਹਦੇ ਆ ਨਾ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰੀ ਆਉਂਦਾ। ਇੱਕ ਤਾਂ ਆਉਂਦਾ ਹੈ ਸ਼ਲੋਕ ਵਾਰਾਂ ਦੇ ਵਧੀਕ, ਪਰ ਇਹਨਾਂ ਵਿੱਚ ਥੋੜਾ ਜਿਹਾ ਫਰਕ ਹੈ। ਨਾਨਕ ਤੇ ਨਰ, ਇੱਕ ਥਾਂ ਤੇ ਤੇ ਆਉਂਦਾ ਹੈ, ਇੱਕ ਥਾਂ ਤੇ ਸੇ ਆਉਂਦਾ ਹੈ। ਹੁਣ ਦਾਤਾ ਜੀ ਕਹਿਣ ਲੱਗੇ, ਇੱਕ ਨਾ ਨਾਦ ਨਾ ਬੇਦ ਨਾ ਗੀ ਰਸ, ਰਸ ਕਸ ਨਾ ਜਨੰਤ। ਇੱਕ ਆ ਜਿੰਨਾ ਮਰਜ਼ੀ ਸਮਝਾ ਕੇ ਵੇਖ ਲਵੋ, ਪਰ ਨਹੀਂ ਸਮਝਣਗੇ। ਇੱਕ ਉਹ ਬੰਦੇ ਨੇ ਜਿਹੜਾ ਗੁਰੂ ਦੀ ਕਹੀ ਹੋ ਗੱਲ ਨੂੰ ਮੰਨ ਲੈਂਦੇ ਨੇ, ਪਰ ਜਿਹੜੇ ਨਹੀਂ ਮੰਨਦੇ ਉਹਨਾਂ ਦੇ ਪ੍ਰਥਾਏ ਦਾਤਾ ਜੀ ਕਹਿਣਗੇ ਨਾਨਕ ਸੇ ਨਰ ਅਸਲ ਖਰ, ਖਰ ਦਾ ਭਾਵ ਹੈ ਖੋਤੇ। ਸਤਿਗੁਰੂ ਮਹਾਰਾਜ ਜੀ ਸਿੱਧਾ ਉਹਨਾਂ ਨੂੰ ਖੋਤੇ ਕਹਿੰਦੇ ਆ ਨਾ, ਕਹਿਣ ਲੱਗੇ ਜਿਹੜੇ ਗੁਰੂ ਦੀ ਗੱਲ ਨੂੰ ਮੰਨਦੇ ਨਹੀਂ। ਨਾਨਕ ਸੇ ਨਰ, ਨਰ ਦਾ ਭਾਵ ਹੈ ਮਨੁੱਖ, ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ, ਕਹਿਣ ਲੱਗੇ ਗੁਣ ਵੀ ਕੋਈ ਨਹੀਂ ਹੈ ਤੇ ਹੰਕਾਰ ਵੀ ਕਰੀ ਹੋਣ। ਬੰਦੇ ਕੋਲ ਗੁਣ ਹੋਵੇ ਤੇ ਹੰਕਾਰ ਕਰੇ, ਗੱਲ ਠੀਕ ਹੈ, ਪਰ ਜੇਕਰ ਗੁਣ ਵੀ ਕੋਈ ਨਹੀਂ ਤੇ ਹੰਕਾਰ ਵੀ ਕਰੀ ਆਵੇ ਤੇ ਦਾਤਾ ਜੀ ਕਹੇ ਬੰਦਾ ਥੋੜੀ ਹੈ, ਉਹ ਤਾਂ ਜਾਨਵਰ ਹੈ, ਉਹ ਖੋਤਾ ਹੈ। ਇਸੇ ਕਰਕੇ ਮਾਲਕ ਨੇ ਸਾਨੂੰ ਵਿਵੇਕ ਬੁੱਧੀ, ਚੰਗੀ ਅਕਲ ਦਿੱਤੀ ਹੈ ਕਿ ਬੰਦੇ ਗੁਰੂ ਦੀ ਗੱਲ, ਗੁਰੂ ਦੀ ਵਿਚਾਰ ਨੂੰ ਆਪਣੇ ਅੰਦਰ ਧਾਰਨ ਕਰਨ ਦਾ ਯਤਨ ਕਰ, ਗੁਰੂ ਦੀ ਮੱਤ ਲੈ ਕੇ ਚੱਲ। ਜਦੋਂ ਮਨੁੱਖ ਗੁਰੂ ਦੀ ਮੱਤ ਲੈ ਕੇ ਚੱਲੇਗਾ ਤੇ ਦਾਤਾ ਜੀ ਕਹਿਣ ਲੱਗੇ ਜੀਵਨ ਬੜਾ ਸੋਹਣਾ ਹੋ ਜਾਵੇਗਾ। ਜੇ ਜੁਗ ਚਾਰੇ ਆਰਜਾ ਹੋਰ ਦਸੂਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਦਾਤਾ ਜੀ ਕਹਿਣ ਲੱਗੇ ਜੇਕਰ ਕੋਈ ਗੁਰੂ ਦੀ ਗੱਲ ਲੈ ਕੇ ਚੱਲੇਗਾ ਨਾ, ਉਹਦੀ ਸ਼ੋਭਾ ਸਾਰੇ ਜਗਤ ਵਿੱਚ ਹੋਵੇਗੀ, ਸਾਰੇ ਲੋਕ ਉਹਨੂੰ ਚੰਗਾ ਕਹਿਣਗੇ, ਸਤਿਕਾਰ ਕਰਨਗੇ। ਪਰ ਜੇਕਰ ਗੁਰੂ ਦੀ ਗੱਲ ਅੰਦਰ ਹੋਈ, ਜੇਕਰ ਜੀਵਨ 'ਚ ਕੋਈ ਪੱਲੇ ਹੋਇਆ, ਸਤਿਗੁਰੂ ਮਹਾਰਾਜ ਦੀ ਕਿਰਪਾ ਕਰਦੇ ਜਿਸ ਅੰਦਰ ਜਿਸ ਅੰਤਰ ਹਿਰਦਾ ਸੁੱਧ ਹੈ, ਹਿਰਦੇ ਨੂੰ ਸਾਫ਼ ਕਰਨਾ ਬੜਾ ਔਖਾ ਹੈ। ਸਰੀਰ ਨੂੰ ਆਪਾਂ ਦੋ ਵਾਰੀ ਵੀ ਤਿੰਨ ਵਾਰੀ ਵੀ ਇਸ਼ਨਾਨ ਕਰਕੇ ਪਾਣੀ ਦੇ ਨਾਲ ਧੋ ਸਕਦੇ ਹਾਂ, ਪਰ ਜਿਹੜਾ ਮਨ ਵਿਕਾਰੀ ਵੇੜਿਆ ਵਿਕਾਰਾ ਕਰਮ ਕਮਾਏ, ਜਿਹੜਾ ਮਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵਿਕਾਰਾਂ ਵਿੱਚ ਵਿੜਿਆ ਹੈ, ਉਹਨੂੰ ਕਿਵੇਂ ਸੁੱਚਾ ਕਰਾਂਗੇ?
ਕੋਈ ਪਵਿੱਤਰ ਰੂਹਾਂ ਨੇ, ਜੀਵਨ ਵਾਲੇ ਨੇ, ਜਿਨ੍ਹਾਂ ਨੇ ਆਪਣੇ ਮਨ ਨੂੰ ਧੋਤਾ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਫ਼ ਕੀਤਾ। ਨਹੀਂ ਤਾਂ ਪਤਾ ਨਹੀਂ ਇਸ ਮਨ ਦੇ ਵਿੱਚ ਕਿੰਨੇ ਵਿਕਾਰ ਪਏ ਹੋਏ ਨੇ, ਇਸ ਮਨ ਦੇ ਵਿੱਚ ਕਿੰਨੀ ਮਾੜੀ ਵਿਚਾਰਾਂ ਪਈਆਂ ਹੋਈਆਂ ਨੇ, ਇਸ ਮਨ ਵਿੱਚ ਕਿੰਨੇ ਬੁਰੇ ਖਿਆਲ ਪਏ ਹੋਏ ਨੇ, ਕਿਉਂਕਿ ਮਨ ਅੰਦਰੋਂ ਲਿਬੜਿਆ ਹੋਇਆ ਹੈ। ਅਸੀਂ ਸਰੀਰ ਨੂੰ ਬਾਹਰੋਂ ਧੋਣ ਦਾ ਯਤਨ ਕੀਤਾ, ਕੋਈ ਧਾਰਮਿਕ ਕਿਰਿਆਵਾਂ ਦੇ ਨਾਲ ਕੀਤਾ, ਕੋਈ ਧਾਰਮਿਕ ਕੰਮ ਕਰਕੇ ਕੀਤਾ, ਪਰ ਅੰਦਰੋਂ ਸਾਫ਼ ਕਰਨ ਦਾ ਯਤਨ ਕੀਤਾ ਹੀ ਨਹੀਂ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ, ਤਿਲੰਗ ਰਾਗ, ਬੜੇ ਪਿਆਰੇ ਬਚਨ ਸਤਿਗੁਰੂ ਮਾ ਉਚਾਰਨ ਕੀਤੇ ਨੇ ਉੱਥੇ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਹੇ ਬੰਦੇ, ਇੱਕ ਪਰਮਾਤਮਾ ਦੇ ਨਾਮ ਤੋਂ ਬਿਨਾ, ਗੁਰੂ ਦੀ ਵਿਚਾਰ ਤੋਂ ਬਿਨਾ ਤੇਰੀ ਕੋਈ ਗੱਲ ਸੁਣਨ ਵਾਲਾ ਹੈ ਹੀ ਨਹੀਂ। ਜਿਨ੍ਹਾਂ ਦੇ ਪਿੱਛੇ ਲੱਗ ਕੇ ਤੂੰ ਇੱਕ ਇਹ ਯਤਨ ਕਰਦਾ ਹੈ, ਜਿਨ੍ਹਾਂ ਪਿੱਛੇ ਲੱਗ ਕੇ ਤੂੰ ਇਹ ਕੰਮ ਕਰਦਾ ਹੈ, ਅਸਲ ਗੱਲ ਹੈ ਕਿ ਉਹਨਾਂ ਵੀ ਤੇਰਾ ਸਾਥ ਨਹੀਂ ਦੇਣਾ। ਇੱਕ ਜਗਿਆਸੂ ਨਾ ਅੰਦਰੋਂ ਭਿੱਜ ਕੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ, ਕੀ ਕਹਿੰਦਾ ਹੈ? ਯਕ ਅਰਜ ਗੁਫਤਮ ਪੇਸ਼। ਯਕ ਦਾ ਭਾਵ ਇੱਕ, ਅਰਜ ਦਾ ਭਾਵ ਹੈ ਬੇਨਤੀ। ਹੇ ਮੇਰੇ ਮਾਲਕ ਪ੍ਰਮਾਤਮਾ, ਮੇਰੀ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਹੈ। ਯਕ ਅਰਜ ਗੁਫਤਮ ਪੇਸ਼ ਤੋ ਦਰਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇ ਐ ਪਰਵਰਦਗਾਰ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ, ਮਮ ਸਰ ਮੁ ਅਜਰਾਇਲ ਗਿਰਫਿਤਾ ਦਿਲ ਹੇਚ ਨਾ ਦਾਨੀ। ਜਨ ਪਿਸਰ ਪਦਰ ਬਿਰਾਦਰਾ ਕਸ ਨੇਸ ਦਸਤਗੀਰ, ਆਖਿਰ ਬਿਫਤਮ ਕਸ ਨਾ ਦਾਰਦ ਚੁੰਗ ਸਭ ਤਕਬੀਰ, ਸਭ ਰੋਜ਼ ਗਸਤਮ ਦਰ ਹਵਾ ਕਰਦੇ ਬਦੀ ਖਿਆਲ, ਗਾਹੇ ਨਾ ਨੇਕੀ ਕਾਰ ਕਰਦਮ ਮਮ ਇਹ ਚਿਨ ਅਹਵਾਲ। ਬਦ ਬਖਤ ਹਮ ਚੂ ਬਖੀਲ ਗਾਫਿਲ ਬੇ ਨਜ਼ਰ ਬੇਬਾਕ, ਨਾਨਕ ਬਗੋਇਤ ਜਨ ਤੋਰਾ ਤੇਰੇ ਚਾਕਰਾਂ ਪਖਾਕ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ ਤਿਲੰਗ ਰਾਗ ਵਿੱਚ। ਇੱਕ ਮਨੁੱਖ ਸਤਿਗੁਰੂ ਮਾ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ, ਦਾਤਾ, ਦੁਨੀਆ ਦੇ ਵਿੱਚ ਤੁਹਾਡੇ ਨਾਮ ਤੋਂ ਬਿਨਾਂ ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ ਹੈ। ਜੋ ਕੁਝ ਵੇਖਦੇ ਹਾਂ, ਜਿਨ੍ਹਾਂ ਦੀ ਖਾਤਰ ਅਸੀਂ ਭੱਜ ਦੌੜ ਕਰਦੇ ਹਾਂ, ਅਖੀਰ ਜਾ ਕੇ ਕਈ ਵਾਰੀ ਉਹ ਵੀ ਸਾਨੂੰ ਆਪਣਾ ਨਹੀਂ ਬਣਾ ਪਾਉਂਦੇ।
ਇੱਥੇ ਮਾਲਕ ਜੀ ਇਹ ਬਚਨ ਕਰਦੇ ਨੇ ਕਿ ਬੰਦੇ ਤੇਰੇ ਕੀਤੇ ਹੋਏ ਆਪਣੇ ਕਰਮ ਹੀ ਤੇਰਾ ਸਾਥ ਨਹੀਂ ਦੇਣਗੇ। ਕੀਤੇ ਹੋਏ ਕਰਮ, ਜੋ ਕਰਮ ਆਪਾਂ ਕਰਦੇ ਹਾਂ, ਇਹ ਕਰਮ ਸਾਡੇ ਅਸਲੀ ਨੇ। ਹੁਣ ਕਰਮ ਕਿਹੜੇ ਨੇ? ਜੇ ਗੱਲ ਕਰੀਏ ਤੇ ਦੁਨੀਆ ਦੇ ਲੋਕ ਅਨੇਕਾਂ ਤਰ੍ਹਾਂ ਦੇ ਕਰਮ ਕਰਦੇ ਨੇ। ਕੋਈ ਜਪ ਤਪੱਸਿਆ ਕਰਦਾ ਹੈ, ਕੋਈ ਸਰੀਰਕ ਸਾਧਦਾ ਏ, ਕੋਈ ਸਰੀਰ ਨੂੰ ਦੁੱਖ ਦੇਈ ਜਾਂਦਾ ਹੈ, ਪਰ ਇਹ ਕਰਮ ਰੱਬ ਦੇ ਨਾਲ ਮਿਲਾ ਨਹੀਂ ਸਕਦੇ। ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਜੋ ਆਪਾਂ ਦੂਜਿਆਂ ਦਾ ਸਾਥ ਦਿੰਦੇ ਹਾਂ, ਇਹ ਸਾਡੀ ਆਪਣੀ ਕਮਾਈ ਹੈ। ਚੰਗੇ ਕਰਮ ਕਰਨੇ, ਚੰਗੇ ਕੰਮ ਕਰਨੇ, ਇਹ ਸਾਡੀ ਕਮਾਈ ਹੈ। ਹੁਣ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਜਿਸ ਅੰਦਰ ਨਾਮ ਨਿਧਾਨ ਹੈ ਤਿਸ ਜਨ ਕੋ ਹਉ ਬਲਿਹਾਰੀ। ਮੈਂ ਉਸ ਤੋਂ ਸਦਾ ਬਲਿਹਾਰ ਕੁਰਬਾਨ ਜਾਂਦਾ ਵਾਂ ਜਿਨ੍ਹਾਂ ਦੇ ਅੰਦਰ ਹਰੀ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਹੈ। ਗੱਲ ਅੰਦਰ ਦੀ ਹੈ। ਜਦੋਂ ਅਸੀਂ ਭਗਤ ਤਰਲੋਚਨ ਜੀ ਦਾ ਸ਼ਬਦ ਪੜ੍ਹਦੇ ਹਾਂ ਨਾ, ਭਗਤ ਤਰਲੋਚਨ ਜੀ ਕਹਿਣ ਲੱਗੇ ਅੰਤਰ ਮਲ ਨਿਰਮਲ ਨੀ ਕੀਨਾ। ਕਹਿਣ ਲੱਗੇ ਜਿਹੜੇ ਹਿਰਦੇ ਰੂਪੀ ਘਰ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾਣਾ ਸੀ, ਉਸੇ ਹਿਰਦੇ ਨੂੰ ਪਵਿੱਤਰ ਕੀਤਾ ਹੀ ਨਹੀਂ, ਉਹਨੂੰ ਸਾਫ਼ ਕੀਤਾ ਹੀ ਨਹੀਂ। ਉਹ ਤਾਂ ਮੈਲਾ ਹੋਇਆ ਹੈ, ਉਹ ਤਾਂ ਮਲੀਨ ਹੋਇਆ ਹੈ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਤੇ ਬਾਹਰੋਂ ਉਦਾਸੀਆਂ ਵਾਲਾ ਬਾਣਾ ਬੰਨ੍ਹ ਲਿਆ, ਬਾਹਰੋਂ ਧਰਮੀ ਬਣ ਗਿਆ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ। ਕਾਹਦੇ ਵਾਸਤੇ ਸੰਨਿਆਸ ਧਰ ਕਰਕੇ ਬਹਿ ਗਿਆ, ਕਾਹਦੇ ਵਾਸਤੇ ਪਰਿਵਾਰ ਛੱਡ ਕੇ ਜੰਗਲਾਂ 'ਚ ਚਲਾ ਗਿਆ? ਕਹਿਣ ਲੱਗਾ ਹਿਰਦਾ ਤਾਂ ਤੂੰ ਆਪਣਾ ਪਵਿੱਤਰ ਕੀਤਾ ਹੀ ਨਹੀਂ ਨਾ ਹੈ। ਕਈਆਂ ਨੇ ਆਪਣੇ ਘਰ-ਬਾਰ ਛੱਡ ਦਿੱਤੇ, ਜ਼ਿੰਮੇਵਾਰੀਆਂ ਛੱਡ ਦਿੱਤੀਆਂ, ਸਾਰੇ ਕਾਰਜ ਛੱਡ ਕੇ, ਕੰਮ-ਕਾਰ ਛੱਡ ਕੇ ਜੰਗਲਾਂ 'ਚ ਨੱਠ ਗਏ, ਭੱਜ ਗਏ। ਪਰ ਜੇਕਰ ਉੱਥੇ ਵੀ ਕੰਦ ਅਮੂਲ ਆਹਾਰੋ ਖਾਈਐ, ਉਦੂ ਬੋਲੇ ਗਿਆਨੀ, ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ, ਗੋਰਖ ਪੂਤ ਹਰਪਾ ਬੋਲੇ, ਜੋਗ ਜੁਗਤ ਬਿਦ ਸਾਈ।
ਕਹਿਣ ਲੱਗੇ ਸਾਡਾ ਕੰਮ ਕੀ ਹੈ? ਘਰ-ਬਾਰ ਛੱਡ ਦਿੱਤਾ, ਗਾਜਰਾਂ ਮੂਲੀਆਂ ਦੇ ਪੱਤਰ ਖਾ ਕੇ, ਦਰਖਤਾਂ ਦੇ ਪੱਤਰ ਖਾ ਕੇ ਗੁਜ਼ਾਰਾ ਕਰ ਲੈਨੇ, ਸਾਡਾ ਇਹ ਕੰਮ ਹੈ। ਸਿੱਧ ਗੋਸ਼ਟ ਬਾਣੀ ਦਾ ਬਚਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਭਲੇ ਤੇਰਾ ਕੰਮ ਨਹੀਂ ਹੈ। ਤੇਰੇ ਤੇ ਜਾਨਵਰ 'ਚ ਕੀ ਫਰਕ ਰਿਹਾ? ਤੂੰ ਵੀ ਘਰ ਛੱਡ ਦਿੱਤਾ ਤੇ ਜੰਗਲਾਂ 'ਚ ਚਲਾ ਗਿਆ, ਤੇ ਜੰਗਲਾਂ 'ਚ ਜਾਨਵਰ ਵੀ ਰਹਿੰਦੇ ਨੇ। ਤੇਰੇ ਅਤੇ ਜਾਨਵਰ 'ਚ ਕੀ ਫਰਕ ਹੈ? ਜਿਸ ਤਰ੍ਹਾਂ ਆਇਆ ਤਿਵੇਂ ਚਲਾ ਜਾਏਗਾ। ਹਿਰਦੈ ਕਮਲ ਘਟ ਬ੍ਰਹਮ ਨਾ ਚੀਨਾ, ਕਾਹੇ ਭਇਆ ਸੰਨਿਆਸੀ, ਭਰਮੇ ਭੁੱਲਾ ਰੇ ਜੈ ਚੰਦਾ, ਨਹੀਂ ਨਹੀਂ ਚਿੰਨਿਆ ਪਰਮਾਨੰਦਾ। ਤੂੰ ਪ੍ਰਮਾਤਮਾ ਨੂੰ ਯਾਦ ਹੀ ਨਹੀਂ ਕੀਤਾ। ਘਰ ਘਰ ਖਾਇਆ ਪਿੰਡ ਬਦਾਇਆ, ਖਿੰਥਾ ਮੁੰਦਾ ਮਾਇਆ। ਤੂੰ ਗਲ ਵਿੱਚ ਗੋਦੜੀ ਪੈਣ ਲਈ ਤੇ ਘਰ ਘਰ ਮੰਗਣ ਚਲਾ ਗਿਆ। ਕਿਸੇ ਘਰੋਂ ਆਟਾ ਮੰਗਦਾ ਏ ਤੇ ਕਿਸੇ ਘਰੋਂ ਦਾਲ ਮੰਗਦਾ ਹੈ। ਘਰ ਘਰ ਖਾਇਆ ਪਿੰਡ ਬਦਾਇਆ, ਖਿੰਥਾ ਮੁੰਦਾ ਮਾਇਆ, ਭੂਮ ਮਸਾਨ ਕੀ ਭਸਮ ਲਗਾਈ, ਤਨ ਤੇ ਤੂੰ ਸਵਾਹ ਵੀ ਮਲ ਲਈ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨਾ ਪਾਇਆ। ਕਾਏ ਜਪੋ ਰੇ ਕਾਏ ਤਪੋ ਰੇ, ਕਾਏ ਬਿਲੋਵੋ ਪਾਣੀ, ਲੱਖ ਚੌਰਾਸੀ ਜਿਹਨੂੰ ਪਾਈ, ਸੋ ਸਿਮਰੋ ਨਿਰਬਾਣੀ। ਕਾਏ ਕਮੰਡਲ ਕਾਪੜੀਆ ਰੇ, ਅਠਸਠ ਕਾਹੇ ਫਿਰਾਹੀ। ਤੂੰ ਕਾਹਦੇ ਵਾਸਤੇ ਅਠਾਹਠ ਤੀਰਥਾਂ ਤੇ ਘੁੰਮਦਾ ਫਿਰਦਾ ਹੈ? ਜਿਹੜਾ ਰੱਬ ਸਾਡੇ ਅੰਦਰ ਹੈ, ਉਸ ਰੱਬ ਨੂੰ ਪਛਾਣਨ ਦਾ ਯਤਨ ਨਾ ਕੀਤਾ ਕਿ ਰੱਬ ਕਿੱਥੇ ਹੈ। ਘਰ-ਬਾਰ ਛੱਡ ਕੇ ਸਰੀਰ ਨੂੰ ਕਸ਼ਟ ਦੇ ਕੇ ਰੱਬ ਨੂੰ ਪਾਣਾ, ਦਾਤਾ ਜੀ ਕਹਿੰਦੇ ਮੂਰਖਤਾ ਸਾਡੀ। ਨਹੀਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਨ ਯਾਦ ਹੁੰਦਾ। ਦਾਤਾ ਜੀ ਕਹਿੰਦੇ ਕਾਹੇ ਰੇ ਬਣ ਖੋਜਣ ਜਾਈ, ਕਾਹਦੇ ਵਾਸਤੇ ਜੰਗਲਾਂ 'ਚ ਰੱਬ ਲੱਭਦਾ ਫਿਰਦਾ ਹੈ? ਰੱਬ ਤੇਰੇ ਅੰਦਰ ਹੈ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹੂਪ ਮਤ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚਿੰਨੈ, ਮਿਟੈ ਨਾ ਭਰਮ ਕੀ ਕਾਈ। ਇਹ ਭਰਮਾਂ ਦਾ ਖਹਿੜਾ ਐਵੇਂ ਨਹੀਂ ਛੜੀਚਣਾ। ਦਾਤਾ ਜੀ ਕਹਿਣ ਲੱਗੇ ਪ੍ਰਮਾਤਮਾ ਦਾ ਨਾਮ ਤੇਰੇ ਅੰਦਰ ਹੈ, ਅੰਦਰੋਂ ਖੋਜਣ ਦਾ ਯਤਨ ਕਰ, ਅੰਦਰ ਲੱਭਣ ਦਾ ਯਤਨ ਕਰ। ਜਿਸ ਅੰਦਰ ਨਾਮ ਨਿਧਾਨ ਹੈ, ਪਰ ਜਿਨ੍ਹਾਂ ਦੇ ਹਿਰਦੇ ਅੰਦਰ ਵਾਹਿਗੁਰੂ ਪ੍ਰਮਾਤਮਾ ਦਾ ਕੀਮਤੀ ਖਜ਼ਾਨਾ ਟਿਕ ਗਿਆ। ਪਰ ਟਿਕੇਗਾ ਤਾਂ ਜੇਕਰ ਸਾਡਾ ਮਨ ਇੱਕ ਹੋਇਆ।
ਜੇਕਰ ਕਿਸੇ ਚੀਜ਼ ਦਾ ਦੁਫਾੜ ਕੀਤਾ ਜਾਵੇ ਤੇ ਆਪਾਂ ਉਸ ਨੂੰ ਜ਼ਮੀਨ ਵਿੱਚ ਬੋਵਾਂਗੇ, ਕਦੇ ਉੱਗੇਗਾ ਨਹੀਂ। ਕਣਕ ਦਾ ਦਾਣਾ ਲਵੋ, ਉਹਨੂੰ ਬੀਜ ਕੇ ਵੇਖ ਲਓ, ਕਦੇ ਉੱਗੇਗਾ ਨਹੀਂ। ਛੋਲਿਆਂ ਦੀ ਫਸਲ ਤਿਆਰ ਕੀਤੀ ਜਾਂਦੀ, ਬੀਜ ਦੇਣਾ ਉੱਗ ਪੈਂਦਾ ਏ, ਪਰ ਜੇਕਰ ਬੰਦਾ ਕਹੇ ਕਿ ਮੈਂ ਦਾਲ ਜ਼ਮੀਨ 'ਚ ਸੁੱਟ ਦੇਵਾਂ, ਉੱਗੇਗੀ? ਕਦੇ ਉੱਗੇਗੀ ਨਹੀਂ, ਕਿਉਂਕਿ ਛੋਲਿਆਂ ਦੇ ਵਿੱਚੋਂ ਹੀ ਦਾਲ ਪੈਦਾ ਹੁੰਦੀ ਹੈ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਜੇਕਰ ਤੇਰਾ ਮਨ ਇੱਕ ਹੈ ਨਾ ਤੇ ਗੁਰੂ ਦੇ ਪ੍ਰਤੀ ਵਫਾਦਾਰ ਹੈ ਤੇ ਭਾਗ ਜਾਗਣਗੇ ਤੇ ਜੀਵਨ ਬਦਲੇਗਾ। ਤੇ ਪਰ ਜੇਕਰ ਤੇਰਾ ਮਨ ਦੁਫਾੜ ਹੈ, ਮਨ ਦੁਫਾੜ ਕਿਵੇਂ? ਇੱਕ ਮਨ ਕਹਿੰਦਾ ਗੁਰਦੁਆਰੇ ਚੱਲੀਏ, ਬਾਣੀ ਪੜ੍ਹੀਏ, ਸੰਗਤ ਕਰੀਏ, ਤੇ ਦੂਸਰਾ ਮਨ ਕਹਿੰਦਾ ਕਿ ਨਹੀਂ, ਮਨ ਨਹੀਂ ਲੱਗਦਾ, ਕਿਤੇ ਹੋਰ ਪਾਸੇ ਚੱਲਦੇ ਹਾਂ, ਕਿਤੇ ਹੋਰ ਥਾਂ ਤੇ ਜਾਵਾਂਗੇ, ਕਿਉਂਕਿ ਮਨ ਦੁਫਾੜ ਹੋ ਗਿਆ। ਪਰ ਜਿਹੜੇ ਗੁਰੂ ਦੇ ਕੋਲੋਂ ਟਿਕਾ ਮਿਲਣਾ ਸੀ, ਉਸ ਗੁਰੂ ਦੀ ਸੰਗਤ ਕਰਨ ਦਾ ਯਤਨ ਕੀਤਾ ਨਹੀਂ। ਹੁਣ ਦਾਤਾ ਜੀ ਕਹਿੰਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਕਿਵੇਂ ਟਿਕੇਗਾ? ਪਰ ਦੁਨੀਆ ਦੇ ਵਿੱਚ ਉਹ ਸਭ ਤੋਂ ਵੱਡਾ ਅਮੀਰ ਬੰਦਾ ਹੈ ਜਿਨ੍ਹਾਂ ਦੇ ਹਿਰਦੇ ਪ੍ਰਮਾਤਮਾ ਦਾ ਨਾਮ ਵਸ ਜਾਂਦਾ ਹੈ। ਤਿਸ ਜਨ ਕੋ ਹੋਂ ਬਲਿਹਾਰੀ, ਮੈਂ ਉਸ ਸੇਵਕ ਤੋਂ ਸਦਾ ਕੁਰਬਾਨ ਬਲਿਹਾਰਨੇ ਸਦਕੇ ਜਾਂਦਾ ਵਾਂ। ਜਿਸ ਅੰਦਰ ਬੁੱਧ ਵਿਵੇਕ ਹੈ ਹਰ ਨਾਮ ਮੁਰਾਰੀ। ਪਰ ਜਿੰਦੇ ਅੰਦਰ ਵਿਵੇਕ ਬੁੱਧੀ ਹੈ, ਵਿਵੇਕ ਬੁੱਧੀ ਦਾ ਭਾਵ ਹੈ ਚੰਗੇ ਅਤੇ ਮੰਦੇ ਦੀ ਪਰਖ ਕਰਨ ਵਾਲੀ ਅਕਲ। ਜਗਤ ਵਿੱਚ ਕੰਮ ਤਾਂ ਹਰੇਕ ਲੋਕੀ ਕਰੀ ਆਉਂਦੇ ਐ, ਪਰ ਉਸ ਕੰਮ ਨੂੰ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਵਿਵੇਕ ਬੁੱਧੀ ਚੰਗੀ ਅਕਲ ਦੇ ਨਾਲ ਪਰਖਣਾ ਪਵੇਗਾ ਕਿ ਕੰਮ ਐਵੇਂ ਨਹੀਂ ਇਦਾਂ ਹੋਵੇਗਾ। ਕਿਉਂਕਿ ਜਿਨ੍ਹਾਂ ਦੇ ਕੋਲ ਚੰਗੀ ਅਕਲ ਹੈ ਨਾ, ਵਿਵੇਕ ਬੁੱਧੀ ਹੈ, ਜਿਨ੍ਹਾਂ ਦੇ ਕੋਲ ਸਿਆਣਪ ਹੈ, ਉਹ ਕੰਮ ਕਰਨ ਤੋਂ ਪਹਿਲਾਂ ਸੋਚਦੇ ਨੇ ਇਸ ਕੰਮ ਨੂੰ ਕੀਤਾ ਕਿਵੇਂ ਜਾਏ, ਇਸ ਕੰਮ ਨੂੰ ਕਿਵੇਂ ਕੀਤਾ ਜਾਏ ਕਿ ਸਿਰੇ ਚੜ ਜਾਵੇ। ਪਰ ਜੇਕਰ ਕੰਮ ਨੂੰ ਕਰਨ ਦਾ ਯਤਨ ਕਰੀਏ, ਕੰਮ ਅਧੂਰਾ ਰਹਿ ਜਾਏਗਾ, ਕਿਉਂਕਿ ਆਪਾਂ ਵਿਵੇਕ ਬੁੱਧ ਦੇ ਨਾਲ ਪਰਖਣ ਦਾ ਯਤਨ ਨਾ ਕੀਤਾ। ਹੁਣ ਸਤਿਗੁਰੂ ਮਹਾਰਾਜ ਜੀ ਕਹਿਣਗੇ ਜਿਨ੍ਹਾਂ ਦੇ ਕੋਲ ਚੰਗੀ ਅਕਲ ਹੈ ਨਾ, ਵਿਵੇਕ ਬੁੱਧੀ ਹੈ, ਉਹ ਸਭ ਤੋਂ ਪਹਿਲਾਂ ਉਸ ਕੰਮ ਦੀ ਪਰਖ ਕਰਦਾ ਕਿ ਜਿਹੜਾ ਕੰਮ ਕਰਨ ਲੱਗਾ ਵਾਂ ਇਹ ਠੀਕ ਹੈ, ਚੰਗਾ ਜਾਂ ਮਾੜਾ ਹੈ। ਨਹੀਂ ਤਾਂ ਅੱਜ ਲੋਕ ਅੱਖਾਂ ਮੀਟ ਕੇ ਕੰਮ ਕਰੀ ਤਾਂ ਜਾਂਦੇ ਨੇ, ਉਹ ਕਿਵੇਂ? ਵੇਖੋ ਵੇਖੀ ਲੋਕ।
ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ। ਨੱਕ ਰੱਖਣ ਦੇ ਵਾਸਤੇ ਅਤੇ ਆਪਣੇ ਕੰਨਾਂ ਦੇ ਨਾਲ ਆਪਣੀ ਵਡਿਆਈ ਸੁਣਨ ਵਾਸਤੇ ਲੋਕ ਕਾਰਜ ਕਰੀ ਜਾਂਦੇ ਨੇ ਕਿ ਮੈਂ ਕੰਮ ਕਰਾਂਗਾ, ਲੋਕ ਕਹਿਣਗੇ ਵਾਹ ਵਾਹ। ਆਪਣੀ ਵਾਹ ਵਾਹ ਖੱਟਣ ਦੇ ਵਾਸਤੇ ਬੰਦਾ ਸਾਰਾ ਕੁਝ ਵੇਚ ਦਿੰਦਾ ਹੈ, ਸਾਰਾ ਕੁਝ ਵੇਚ ਦੇਵੇਗਾ। ਦਾਤਾ ਜੀ ਕਹਿਣ ਲੱਗੇ, ਹੇ ਭਲਿਆ, ਆਪਣੀ ਨੱਕ ਰੱਖਣ ਦੇ ਵਾਸਤੇ, ਆਪਣੀ ਵਡਿਆਈ ਆਪਣੇ ਕੰਨਾਂ ਦੇ ਨਾਲ ਸੁਣਨ ਵਾਸਤੇ ਤੂੰ ਇਹ ਕਾਰਜ ਕਰਦਾ ਹੈ, ਪਰ ਬਾਅਦ ਦੇ ਵਿੱਚੋਂ ਤੈਨੂੰ ਆਪ ਹੀ ਪਛਤਾਣਾ ਪੈਂਦਾ ਹੈ। ਪਛਤਾਣਾ ਵੀ ਆਪ ਪਏਗਾ, ਕਿਉਂਕਿ ਅਸੀਂ ਵਿਵੇਕ ਬੁੱਧੀ ਦੇ ਨਾਲ ਉਸ ਗੱਲ ਨੂੰ ਪੜਚੋਲਣ ਦਾ ਯਤਨ ਨਾ ਕੀਤਾ, ਉਸੇ ਗੱਲ ਨੂੰ ਸਮਝਣ ਦਾ ਯਤਨ ਨਾ ਕੀਤਾ। ਦਾਤਾ ਜੀ ਕਿਰਪਾ ਕਰਦੇ ਨੇ, ਜਿਸ ਅੰਦਰ ਬੁੱਧ ਵਿਵੇਕ ਹੈ, ਜਿਨ੍ਹਾਂ ਦੇ ਅੰਦਰ ਚੰਗੇ ਅਤੇ ਮੰਦੇ ਦੀ ਪਰਖ ਕਰਨ ਵਾਲੀ ਅਕਲ ਹੈ, ਹਰ ਨਾਮ ਮੁਰਾਰੀ, ਉਹਨਾਂ ਦੇ ਅੰਦਰ ਵਾਹਿਗੁਰੂ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਸੋ ਸਤਿਗੁਰ ਸਭਨਾ ਕਾ ਮਿੱਤ ਹੈ, ਸਭ ਤਿਸੈ ਪਿਆਰੀ। ਸਤਿਗੁਰੂ ਮਹਾਰਾਜ ਸਭ ਦਾ ਮਿੱਤਰ ਹੈ, ਉਹਨੂੰ ਇੱਕ ਦੇ ਨਾਲ ਪਿਆਰ ਥੋੜੀ ਹੈ। ਜਿਸ ਤਰ੍ਹਾਂ ਇੱਕ ਬੱਚਾ, ਇੱਕ ਪਿਤਾ ਦੇ ਚਾਰ ਪੰਜ ਬੱਚੇ ਹੈ, ਪਰ ਉਹ ਸਭ ਨੂੰ ਇੱਕੋ ਵਰਗਾ ਪਿਆਰ ਕਰਦਾ ਹੈ। ਮਾਂ ਦੇ ਕੋਲ ਤਿੰਨ ਚਾਰ ਬੱਚੇ ਹੈ, ਸਭ ਨੂੰ ਇੱਕੋ ਵਰਗਾ ਪਿਆਰ ਕਰੇਗੀ। ਇਹ ਨਹੀਂ ਕਿ ਵੱਡੇ ਨੂੰ ਜ਼ਿਆਦਾ ਛੋਟੇ ਨੂੰ ਘੱਟ, ਨਹੀਂ। ਮਾਂ ਦੇ ਵਾਸਤੇ ਫਿਰ ਵੀ ਬੱਚੇ ਹੀ ਬੱਚੇ ਨੇ। ਹੁਣ ਸਤਿਗੁਰੂ ਮਹਾਰਾਜ ਜੀ ਕਹਿੰਦੇ ਪ੍ਰਮਾਤਮਾ ਦਾ ਸਭ ਦਾ ਇੱਕੋ ਵਰਗਾ ਮਿੱਤਰ ਹੈ ਨਾ, ਉਸ ਪ੍ਰਮਾਤਮਾ ਨੇ ਇਹ ਥੋੜੀ ਵੇਖਣਾ ਕਿ ਇਹ ਛੋਟਾ ਹੈ ਕਿ ਵੱਡਾ ਹੈ, ਨਹੀਂ। ਜੈਸਾ ਬਾਲਕ ਭਾਏ ਸੁਬਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਅਵਗੁਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ। ਦਾਤਾ ਸਾਨੂੰ ਝਿੜਕਾਂ ਵੀ ਪਾਉਂਦੇ ਐ, ਮਾੜਾ ਵੀ ਕਹਿ ਦਿੰਦੇ, ਪਰ ਫਿਰ ਵੀ ਸਾਨੂੰ ਪਿਆਰ ਕਰਦੇ ਨੇ, ਕਿਉਂਕਿ ਅਸੀਂ ਪ੍ਰਮਾਤਮਾ ਦੇ ਬੱਚੇ ਹਾਂ, ਗੁਰੂ ਦੇ ਬਣਾਏ ਹੋਏ ਆ। ਤੇ ਦਾਤਾ ਕਿਰਪਾ ਕਰਦੇ ਨੇ, ਸਾਡਾ ਸਭਨਾਂ ਦਾ ਮਾਂ ਪਿਓ ਉਹ ਵਾਹਿਗੁਰੂ ਪ੍ਰਮਾਤਮਾ ਆਪ ਹੈ। ਸਭ ਤਿਸੈ ਪਿਆਰੀ, ਵਾਹਿਗੁਰੂ ਪਰਮਾਤਮਾ ਨੂੰ ਸਾਰੀ ਸ੍ਰਿਸ਼ਟੀ ਪਿਆਰੀ ਲੱਗਦੀ ਹੈ, ਸਾਰੀ ਧਰਤੀ ਪਿਆਰੀ ਹੈ। ਸਭ ਆਤਮ ਰਾਮ ਪਸਾਰਿਆ, ਗੁਰ ਬੁੱਧ ਵਿਚਾਰੀ। ਸਭ ਆਤਮ ਰਾਮ ਪਸਾਰਿਆ, ਗੁਰ ਬੁੱਧ ਵਿਚਾਰੀ। ਦਾਤਾ ਜੀ ਕਹਿਣ ਲੱਗੇ, ਜਿਨ੍ਹਾਂ ਨੇ ਗੁਰੂ ਦੇ ਕੋਲੋਂ ਬੁੱਧੀ ਲਈ ਹੈ, ਜਿਨ੍ਹਾਂ ਨੇ ਗੁਰੂ ਦੇ ਕੋਲੋਂ ਜੀਵਨ ਜਿਉਣ ਦੀ ਅਕਲ ਲਈ ਹੈ, ਜਾਚ ਲਈ ਸਤਿਗੁਰੂ ਮਹਾਰਾਜ ਜੀਓ, ਮੈਨੂੰ ਜੀਵਨ ਜਿਉਣ ਦਾ ਢੰਗ ਤਰੀਕਾ ਨਹੀਂ ਆਇਆ, ਆਪ ਕਿਰਪਾ ਕਰਕੇ ਨਾ ਸਾਨੂੰ ਜੀਵਨ ਜਿਉਣ ਦੀ ਜਾਚ ਦੱਸੋ। ਅਸੀਂ ਗੁਰਦੁਆਰੇ ਉਹਨਾਂ ਕਾਹਦੇ ਵਾਸਤੇ? ਇਕੱਲਾ ਮੱਥਾ ਟੇਕਣ ਵਾਸਤੇ ਨਹੀਂ, ਅਸੀਂ ਗੁਰੂ ਦੀ ਗੱਲ ਮੰਨਣ ਵਾਸਤੇ ਆਉਂਦੇ ਹਾਂ। ਅਸੀਂ ਗੁਰੂ ਦੇ ਕੋਲੋਂ ਵਿਵੇਕ ਬੁੱਧੀ ਦੀ ਆਸ ਲਾ ਕੇ ਆਉਂਦੇ ਹਾਂ। ਦਾਤਾ ਸਾਨੂੰ ਵਿਵੇਕ ਬੁੱਧੀ ਦੇ, ਚੰਗੀ ਅਕਲ ਦੇ। ਜਦੋਂ ਮਨੁੱਖ ਆਪਣੀ ਅਕਲ ਨੂੰ, ਆਪਣੀ ਸਿਆਣਪ ਨੂੰ ਗੁਰਦੁਆਰੇ ਬਾਹਰ ਛੱਡ ਕੇ ਆਵੇ, ਇੱਥੇ ਗੁਰੂ ਦੀ ਅਕਲ ਧਾਰਨ ਕਰੇ, ਤੇ ਸੱਚ ਜਾਣਿਓ ਗੁਰੂ ਵੀ ਸਾਡਾ ਸਹਾਈ ਬਣਦਾ ਹੈ, ਗੁਰੂ ਵੀ ਸਾਡੇ ਅੰਗ ਸੰਗ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਹ ਪਾਵਨ ਪਵਿੱਤਰ ਪੌੜੀ ਸਾਡੀ ਜ਼ਿੰਦਗੀ ਦਾ ਆਹਾਰ ਬਣ ਜਾਵੇ। ਇਤਨਕ ਵਿਚਾਰਾਂ ਪ੍ਰਵਾਨ ਕਰਨੀਆਂ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।